ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਬੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪੂਜੋ ਸੱਜਣ ਮਹਿੰਦਿਆ ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪਰਸੀ ਦੀਦਾਰ। ਜੀ ਨੈਣ ਮਹਿੰਜੇ ਤਰਸਦੇ ਕਦ ਪਰਸੀ ਦੀਦਾਰ। ਪਰਮ ਅਤੇ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ। ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਪਹੁੰਚ ਕਰਕੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਸੋ ਆਓ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੀ ਚੱਲ ਰਹੀ ਲੜੀਵਾਰ ਕਥਾ ਨੂੰ ਸ਼ਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਚੌਂਤੀ ਅੰਗ ਦੇ ਸੁਹਾਇਮਾਨ ਸ਼੍ਰੀ ਰਾਗ ਦੇ ਵਿੱਚ ਉਚਾਰਨ ਕੀਤੇ ਤੀਜੇ ਪਾਤਸ਼ਾਹ ਜੀ ਦੇ ਪਵਿੱਤਰ ਬਚਨਾਂ ਦੀ ਵਿਚਾਰ ਕਰ ਰਹੇ ਹਾਂ। ਕੱਲ੍ਹ ਪੜ੍ਹ ਰਹੇ ਸੀ ਮਹਾਰਾਜ ਦਾ ਬਚਨ, ਸਤਿਗੁਰ ਸੇਵ ਮਨ ਨਿਰਮਲਾ, ਹਉਮੈ ਤਜ ਵਿਕਾਰ, ਆਪ ਛੋੜ ਜੀਵਤ ਮਰੈ, ਗੁਰ ਕੈ ਸ਼ਬਦ ਵਿਚਾਰ। ਜਿਨ੍ਹਾਂ ਨੇ ਸਤਿਗੁਰਾਂ ਦੀ ਸੇਵਾ ਕੀਤੀ ਹੈ, ਉਹਨਾਂ ਦਾ ਮਨ ਉਜਲਾ ਹੋਇਆ, ਭਾਵ ਸ਼ੁੱਧ ਹੋ ਗਿਆ ਹੈ। ਉਹਨਾਂ ਨੇ ਦੇਹ ਹੰਕਾਰ ਤੇ ਕਾਮ ਆਦਿਕ ਵਿਕਾਰਾਂ ਨੂੰ ਛੱਡ ਦਿੱਤਾ ਹੈ।
ਆਪ ਛੋੜ ਜੀਵਤ ਮਰੈ ਗੁਰ ਕੈ ਸ਼ਬਦ ਵਿਚਾਰ। ਉਹ ਆਪਾ ਭਾਵ ਛੱਡ ਕੇ ਜੀਵਤ ਭਾਵ ਤੋਂ ਮਰ ਗਏ ਨੇ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਅੰਦਰ ਭਰਨਾ ਕੀਤਾ ਹੈ। ਧੰਦਾ ਧਾਵਤ ਰਹਿ ਗਏ, ਲਾਗਾ ਸੱਚ ਸਾਚ ਪਿਆਰ। ਐ ਭਾਈ, ਜਿਨ੍ਹਾਂ ਦਾ ਪਿਆਰ ਸੱਚੇ ਪ੍ਰਭੂ ਵਿੱਚ ਲੱਗ ਗਿਆ, ਉਹਨਾਂ ਗੁਰਮੁਖਾਂ ਦੇ ਮਨ ਧੰਦਿਆਂ 'ਚ ਦੌੜਨ ਤੋਂ ਹਟ ਜਾਂਦੇ ਆ। ਭਾਵ ਉਹ ਜੂਨਾਂ 'ਚ ਦੌੜਨ ਤੋਂ ਰਹਿ ਜਾਂਦੇ ਆ, ਬਚ ਜਾਂਦੇ ਆ। ਧੰਦਾ ਧਾਵਤ ਰਹਿ ਗਏ, ਸਾਚਾ ਲਾਗਾ ਸਾਚ ਪਿਆਰ। ਜਦੋਂ ਸੱਚੇ ਦੇ ਨਾਲ ਪਿਆਰ ਪੈ ਜਾਂਦਾ ਨਾ, ਜਦੋਂ ਸੱਚੇ ਦੇ ਨਾਲ ਪ੍ਰੇਮ ਪੈਂਦਾ, ਉਦੋਂ ਫਿਰ ਦੁਨਿਆਵੀ ਧੰਦਿਆਂ ਨੂੰ ਬਹੁਤੀ ਬੰਦਾ ਤਰਜੀਹ ਨਹੀਂ ਦਿੰਦਾ। ਉਹ ਕਹਿੰਦਾ ਵੀ ਕੰਮ ਧੰਦੇ ਤਾਂ ਹੁੰਦੇ ਰਹਿੰਦੇ, ਬੰਦਿਆ ਤੂੰ ਮੁੱਕ ਜਾਣਾ, ਤੇਰੇ ਕੰਮ ਨਹੀਂ ਮੁੱਕਦੇ। ਮੁੱਕੇ ਕਦੇ ਕੰਮ? ਸਾਡੇ ਮਾਂ ਪਿਓ ਸਾਧ ਸੰਗਤ ਜੀ ਉਹੀ ਕੰਮ ਧੰਦੇ ਸਾਡਾ।